ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਪੰਜਾਬ ਵੂਮੈਨ 1100 ਪ੍ਰਤੀ ਮਹੀਨਾ ਸਕੀਮ 2024, ਜੋ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀ, ਇਸ ਨੂੰ ਕਦੋਂ ਲਾਗੂ ਕੀਤਾ ਜਾਊਗਾ, ਸੋ ਇਸ ਦੇ ਸੰਬੰਧ ਵਿੱਚ ਤੁਹਾਡੇ ਨਾਲ ਸੰਖੇਪ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਸੋ ਕਾਫੀ ਔਰਤਾਂ ਦੇ ਮਨ ਦੇ ਵਿੱਚ ਇਹ ਸਵਾਲ ਨੇ ਕਿ ਇਹ ਜਿਹੜੀ ਸਕੀਮ ਹੈ, ਇਹ ਕਦੋਂ ਲਾਗੂ ਹੋਊਗੀ। ਤਾਂ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਵੈਬਸਾਈਟ ਹੈ ਡਿਪਾਰਟਮੈਂਟ ਸੋਸ਼ਲ ਸਰਵਿਸ, ਜੋ ਵੂਮਨ ਐਂਡ ਚਿਲਡਰਨ ਡਿਵੈਲਪਮੈਂਟ ਹੈ, ਉਸ ਦੇ ਉੱਪਰ ਜੇ ਆਪਾਂ ਜਾ ਕੇ ਵਿਜ਼ਿਟ ਕਰ ਸਕਦੇ ਹਾਂ, ਕਿਉਂਕਿ ਜਿੰਨੀਆਂ ਵੀ ਸਕੀਮਾਂ ਨੇ ਉੱਥੇ ਹੀ ਜਿਹੜੀਆਂ ਅਪਲੋਡ ਹੁੰਦੀਆਂ ਨੇ। ਸੋ ਇਸ ਦੇ ਸੰਬੰਧ ਵਿੱਚ ਪਿਛਲੇ ਦਿਨਾਂ ਹੀ ਇੱਕ ਇੰਟਰਵਿਊ ਹੋਈ ਹੈ, ਜਿਸ ਦੇ ਵਿੱਚ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੇ ਕਾਫੀ ਸਕੀਮਾਂ ਔਰਤਾਂ ਦੇ ਨਾਲ ਸੰਬੰਧਿਤ ਲਾਗੂ ਕਰਨੀਆਂ ਨੇ, ਜਿਵੇਂ ਬੱਚਿਆਂ ਦੇ ਨਾਲ, ਕੁੜੀਆਂ ਦੇ ਨਾਲ ਆਸ਼ੀਰਵਾਦ ਸਕੀਮ ਆ, ਉਹ ਲਾਗੂ ਹੋ ਚੁੱਕੀ ਹੈ, ਜਿਸ ਦੇ ਵਿੱਚ 600 6000 ਜਿਹੜਾ ਉਹਨਾਂ ਨੂੰ ਜਿਹੜਾ ਇਹ ਬੱਚਿਆਂ ਨੂੰ ਬੇਟੀ ਦੇ ਜਨਮ 'ਤੇ ਜਿਹੜਾ ਦਿੱਤਾ ਜਾਊਗਾ। ਸੋ ਕਹਿੰਦੇ ਵੀ ਉਹਨਾਂ ਸਕੀਮਾਂ ਨੂੰ ਜੇ ਅਸੀਂ ਲਾਗੂ ਕਰ ਸਕਦੇ ਹਾਂ, ਤਾਂ ਅਸੀਂ ਔਰਤਾਂ ਦੀ ਇਹ ਵੀ ਸਕੀਮ 1100 ਵਾਲੀ ਵੀ ਜਲਦ ਹੀ ਲਾਗੂ ਕਰ ਦੇਵਾਂਗੇ। ਪਰ ਇਹਨਾਂ ਚੀਜ਼ਾਂ ਨੂੰ ਲਾਗੂ ਕਰਨ ਤੋਂ ਪਹਿਲਾਂ ਅਸੀਂ ਇੱਕ ਸਰਵੇ ਜ਼ਰੂਰ ਕਰਾਂਗੇ, ਜਿਸ ਦੇ ਅਧੀਨ ਕਿੰਨੀਆਂ ਔਰਤਾਂ ਆਉਂਦੀਆਂ ਨੇ, ਉਹਨਾਂ ਨੂੰ ਦੇਖਿਆ ਜਾਊਗਾ। ਅਤੇ ਇਸ ਤੋਂ ਬਿਨਾਂ ਜਿਵੇਂ ਪੈਨਸ਼ਨ ਲੈ ਰਹੇ ਕਾਫੀ, ਉਹਨਾਂ ਨੇ ਸਰਵੇ ਕੀਤਾ, ਜਿਹਦੇ ਵਿੱਚੋਂ ਕਾਫੀ ਪੈਂਡੈਂਸੀ ਹੈ ਜਿਹੜੀ, ਕਾਫੀ ਉਹਦੇ ਵਿੱਚੋਂ ਫੇਕ ਹੈ, ਜਿਹੜੇ ਲੋਕ ਜਿਹੜੇ ਜੋਬ ਕਰ ਰਹੇ ਨੇ, NRI ਨੇ, ਜੋ ਐਲੀਜੀਬਲ ਨਹੀਂ ਹੈਗੇ, ਉਹ ਵੀ ਪੈਨਸ਼ਨ ਲੈ ਰਹੇ ਨੇ, ਜਿਹਦੇ ਕਰਕੇ ਕਾਫੀ ਬਜਟ ਦੇ ਉੱਪਰ ਜਿਹੜਾ ਪ੍ਰਭਾਵ ਪੈਂਦਾ। ਤਾਂ ਉਹੋ ਜਿਹੀਆਂ ਤਰੁੱਟੀਆਂ ਦੂਰ ਕਰਨ ਲਈ ਉਹ ਕਾਫੀ ਜ਼ਿਆਦਾ ਜਿਹੜੀ ਬੁਢੇਪਾ ਪੈਨਸ਼ਨ ਦੇ ਵਿੱਚ ਇਹ ਕੰਮ ਕਰ ਰਹੇ ਨੇ, ਉਹ ਸਰਵੇ ਚੱਲ ਰਿਹਾ। ਜਿਨ੍ਹਾਂ ਦੀਆਂ ਫੇਕ ਅਕਾਊਂਟਸ ਨੇ ਜਾਂ ਫੇਕ ਜਿਹੜੀ ਪੈਨਸ਼ਨ ਲੈ ਰਹੀ ਹੈ, ਜੋ ਐਲੀਜੀਬਲ ਨਹੀਂ ਹੈਗੇ, ਉਹਨਾਂ ਦੀ ਸੋਧ ਹੋ ਰਹੀ ਹੈ। ਤਾਂ ਹੁਣ ਨੈਕਸਟ ਜਿਹੜੀ 1100 ਸਕੀਮ ਹੈ, ਇਸ ਦੇ ਉੱਪਰ ਕੰਮ ਹੋਊਗਾ। ਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਇਹਦਾ ਵੀ ਇੱਕ ਸਰਵੇਖਣ ਹੋਊਗਾ ਕਿ 18 ਸਾਲ ਤੋਂ ਉੱਪਰ 60 ਸਾਲ ਤੱਕ ਹਰ ਪਿੰਡ ਦੇ ਵਿੱਚ ਕਿੰਨੀਆਂ ਔਰਤਾਂ ਨੇ, ਸ਼ਹਿਰਾਂ ਦੇ ਵਿੱਚ ਕਿੰਨੀਆਂ ਔਰਤਾਂ ਨੇ। ਤਾਂ ਕਿਹਾ ਜਾ ਰਿਹਾ ਕਿ ਆਂਗਣਵਾੜੀ ਡਿਪਾਰਟਮੈਂਟ ਜਿਹੜਾ ਇਸ ਦੇ ਉੱਪਰ ਕੰਮ ਕਰੂਗਾ, ਉਹਨਾਂ ਨੂੰ ਇਹ ਕੰਮ ਜਿਹੜਾ ਮਿਲ ਸਕਦਾ ਕਿ ਉਹਨਾਂ ਦਾ ਸਰਵੇਖਣ ਤੋਂ ਬਾਅਦ ਹੀ ਜਿਹੜਾ ਕਿ ਕਿੰਨੀਆਂ ਪੰਜਾਬ ਦੀਆਂ ਔਰਤਾਂ ਨੇ ਜਿਹੜੀਆਂ ਇਸ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਕੋਈ ਵੀ ਸਕੀਮ ਸ਼ੁਰੂ ਕਰਨ ਤੋਂ ਪਹਿਲਾਂ ਸਰਕਾਰ ਉਸ ਦੇ ਸੰਬੰਧ ਵਿੱਚ ਜਾਣਕਾਰੀ, ਸਰਵੇਖਣ ਜ਼ਰੂਰ ਇਕੱਠਾ ਕਰਦੀ ਹੈ, ਡਾਟਾ ਜ਼ਰੂਰ ਇਕੱਠਾ ਕਰਦੀ ਹੈ। ਅਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਇਹ ਸਕੀਮ ਜਲਦ ਹੀ ਲਾਗੂ ਹੋਊਗੀ। ਇੱਕ ਵਾਰ ਉਹ ਬੁਢੇਪਾ ਪੈਨਸ਼ਨ ਜੋ 2500 ਹੋਣ ਵਾਲੀ ਹੈ, ਜੋ ਹੁਣ 1500 ਆ ਰਹੀ ਹੈ, ਤਾਂ ਉਸ ਦੇ ਵਿੱਚ ਵੀ ਫੇਕ ਅਕਾਊਂਟ ਨੇ ਜਿਨ੍ਹਾਂ ਦੇ, ਜੋ ਗਲਤ ਤਰੀਕੇ ਨਾਲ ਲੈ ਰਹੇ ਨੇ ਪੈਨਸ਼ਨ, ਉਹ ਵੀ ਸਰਵੇਖਣ ਚੱਲ ਰਿਹਾ, ਕਿਉਂਕਿ ਉਸ ਦੇ ਵਿੱਚ ਵੀ ਕਾਫੀ NRI ਨੇ, ਜੋਬ ਕਰ ਰਹੇ ਨੇ, ਜੋ ਰਿਟਾਇਰ ਹੋ ਚੁੱਕੇ ਨੇ, ਅਤੇ ਕਈਆਂ ਦੀ ਜਿਹੜੀ